ਦੋਸਤੋ, ਗਾਜ਼ਾ ਅਤੇ ਇਜ਼ਰਾਈਲ ਦਾ ਜਿਹੜਾ ਕਨਫਲਿਕਟ ਚੱਲ ਰਿਹਾ, ਇਹਦੇ ਚੱਲਦਿਆਂ ਹਾਲਾਤ ਜਿੱਥੇ ਗਾਜ਼ਾ ਦੇ ਅੰਦਰ ਤਾਂ ਬਦ ਤੋਂ ਬਦਤਰ ਬਣੇ ਹੀ ਹੋਏ ਨੇ, ਪੂਰੀ ਦੁਨੀਆ ਦੇ ਵਿੱਚ ਇਹਦੇ ਅਸਰਾਤ ਵੇਖੇ ਜਾ ਰਹੇ ਨੇ। ਵੈਸੇ ਤਾਂ ਜਦੋਂ ਤਾਂ ਇਹ ਸਾਰਾ ਕੁਝ ਸ਼ੁਰੂ ਹੋਇਆ, ਉਦੋਂ ਤੋਂ ਹੀ ਅਸੀਂ ਦੇਖ ਰਹੇ ਹਾਂ ਕਿ ਪੂਰੀ ਦੁਨੀਆ ਦੇ ਵਿੱਚ ਪ੍ਰੋਟੈਸਟ ਹੋ ਰਹੇ ਨੇ। ਖਾਸ ਕਰਕੇ ਜਿੰਨੀਆਂ ਵੀ ਵੈਸਟਰਨ ਕੰਟਰੀਜ਼ ਨੇ, ਇੱਥੇ ਤਾਂ ਥਾਂ-ਥਾਂ ਤੇ ਜਿਹੜੇ ਆ ਲੋਕਾਂ ਨੇ ਪ੍ਰਦਰਸ਼ਨ ਕੀਤੇ ਨੇ, ਰੋਸ ਪ੍ਰਦਰਸ਼ਨ ਕੀਤੇ ਨੇ ਇਹਨਾਂ ਦੇ ਹੱਕ ਦੇ ਵਿੱਚ, ਜਿਹੜਾ ਗਾਜ਼ਾ ਵਾਲਿਆਂ ਦੇ ਹੱਕ ਦੇ ਵਿੱਚ, ਫਿਲਸਤੀਨੀਆਂ ਦੇ ਹੱਕ ਦੇ ਵਿੱਚ, ਤੇ ਇਜ਼ਰਾਈਲ ਨੂੰ ਕਿਹਾ ਗਿਆ ਕਿ ਇਸ ਜੰਗ ਨੂੰ ਤੁਸੀਂ ਰੋਕੋ। ਤੇ ਪਰ ਇਹਦੇ ਚੱਲਦਿਆਂ ਹੁਣ ਜਿਹੜੇ ਅਸਰਾਤ ਜਿਹੜੇ ਮੈਂ ਕਹਿ ਰਿਹਾ, ਹੁਣ ਦੇਖੋ ਪਹਿਲਾਂ ਅਮਰੀਕਾ ਦੇ ਵਿੱਚ ਹਫ਼ਤਾ ਕੁ ਪਹਿਲਾਂ ਇਦਾਂ ਦੀ ਘਟਨਾ ਹੋਈ ਸੀਗੀ, ਹੁਣ ਇੱਕ ਹੋਰ ਮੰਦਭਾਗੀ ਘਟਨਾ ਜਿਹੜੀ ਆ ਕੱਲ੍ਹ ਹੀ ਐਤਵਾਰ ਵਾਲੇ ਦਿਨ ਵਾਪਰੀ ਆ, ਜਦੋਂ ਇੱਕ ਆਦਮੀ ਨੇ ਜਿਹੜੇ ਆ ਉੱਥੇ ਸ਼ਾਂਤਮਈ ਲੋਕੀ ਪ੍ਰਦਰਸ਼ਨ ਕਰ ਰਹੇ ਸੀਗੇ, ਉਹਨਾਂ ਦੇ ਉੱਤੇ ਉਹਨਾਂ ਨੂੰ ਅੱਗ ਲਗਾਉਣ ਦੀ ਕੋਸ਼ਿਸ਼ ਕੀਤੀ ਇੱਕ ਮੋਲੋਟੋਵ ਕਾਕਟੇਲ ਦੇ ਨਾਲ। ਉਹਦੇ ਕੋਲ ਨਾ ਇੱਕ ਫਲੇਮ ਥਰੋਅਰ ਸੀਗਾ ਵੀ ਅੱਗ ਲਗਾਉਣ ਦੀ ਕੋਈ ਸੀਗਾ ਉਹਦੇ ਕੋਲ ਜੁਗਾੜ ਜਿਹਾ, ਤੇ ਉਹਦੇ ਨਾਲ ਉਹਨੇ ਲੋਕਾਂ ਨੂੰ ਜਲਾਉਣ ਦੀ ਕੋਸ਼ਿਸ਼ ਕੀਤੀ ਆ। ਕਿਹਦੇ ਨਾਂ ਤੇ? ਫਿਲਸਤੀਨ ਦੇ ਨਾਂ ਤੇ। ਫ੍ਰੀ ਫ੍ਰੀ ਪੈਲਸਟਾਈਨ ਦਾ ਨਾਰਾ ਲਾ ਕੇ ਉਹਨੇ ਲੋਕਾਂ ਨੂੰ ਜਲਾਉਣ ਦੀ ਕੋਸ਼ਿਸ਼ ਕੀਤੀ ਆ। ਪਤਾ ਨਹੀਂ ਕੈਸੇ ਵੈਸੇ ਲੋਕ ਨੇ। ਕਿਹੜਾ ਤੁਸੀਂ ਆਪਣਾ ਕਾਜ਼ ਜਿਹੜਾ ਇਦਾਂ ਦੀ ਜਿਹੜੀ ਆ ਮਾੜੀ ਘਟਨਾ ਕਰਕੇ, ਇਦਾਂ ਦੀ ਜਿਹੜੀ ਲੋਕਾਂ ਨੂੰ ਜਲਾ ਕੇ ਤੁਸੀਂ ਕੀ ਸਾਬਤ ਕਰਨਾ ਚਾਹੁੰਦੇ ਹੋ? ਆਬਵੀਅਸਲੀ ਮੈਨੂੰ ਪਤਾ ਕਿ ਇੱਥੇ ਲੋਕਾਂ ਨੇ ਕਹਿਣਾ ਕਿ ਦੇਖੋ ਜੀ ਇਜ਼ਰਾਈਲ ਕੀ ਕਰ ਰਿਹਾ ਗਾਜ਼ਾ ਦੇ ਅੰਦਰ, ਪਰ ਦੋ ਗਲਤ ਚੀਜ਼ਾਂ ਕਦੇ ਇੱਕ ਸਹੀ ਨਹੀਂ ਬਣਾ ਸਕਦੀਆਂ। Two wrongs do not make one right. Gaza ਦੇ ਅੰਦਰ ਇਜ਼ਰਾਈਲ ਦੇ ਵੱਲੋਂ, ਇਜ਼ਰਾਈਲੀ ਡਿਫੈਂਸ ਫੋਰਸਸ ਦੇ ਵੱਲੋਂ ਜੋ ਕੁਝ ਕੀਤਾ ਜਾ ਰਿਹਾ, ਉਹਦੀ ਪੂਰੀ ਦੁਨੀਆ ਦੇ ਵਿੱਚ ਤਨਕੀਦ ਹੋ ਰਹੀ ਆ। ਯੂਕੇ, ਫਰਾਂਸ, ਸਾਰੀਆਂ ਕੰਟਰੀਆਂ ਹੁਣ ਇਜ਼ਰਾਈਲ ਨੂੰ ਕਹਿ ਵੀ ਰਹੀਆਂ ਨੇ ਕਿ ਭਾਈ ਤੁਸੀਂ ਰੋਕੋ ਇਸ ਚੀਜ਼ ਨੂੰ। ਹੁਣ ਦੇਖੋ ਇਹਦੇ ਵਿੱਚ ਸਹੀ ਕੌਣ ਆ, ਗਲਤ ਕੌਣ ਆ, ਇਹਦੀ ਡੈਫੀਨਿਟਲੀ ਇਸ ਸਮੇਂ ਇਜ਼ਰਾਈਲੀ ਫੋਰਸਸ ਜਿਹੜੀਆਂ ਆ ਉਹ ਗਲਤ ਆ, ਕਿਉਂਕਿ ਸਿਵਿਲੀਅਨਸ ਦਾ ਜਿਹੜਾ ਡੈਥ ਟੋਲ ਆ ਬਹੁਤ ਜ਼ਿਆਦਾ ਹੋ ਚੁੱਕਾ। ਕੋਲੈਟਰਲ ਡੈਮੇਜ ਇੰਨਾ ਜ਼ਿਆਦਾ ਨਹੀਂ ਤੁਸੀਂ ਕਹਿ ਸਕਦੇ ਕਿ ਅਸੀਂ ਵਾਰ ਨੂੰ ਲੜ ਰਹੇ ਹਾਂ ਤੇ ਤੁਸੀਂ ਇੰਨੇ ਲੋਕਾਂ ਨੂੰ ਜਿਹੜਾ ਉਹਨਾਂ ਦੀ ਜਾਨ ਚਲੇ ਗਈ ਹੋਵੇ। ਪਰ ਕਿਤੇ ਨਾ ਕਿਤੇ ਇਜ਼ਰਾਈਲੀ ਫੋਰਸਸ ਜਿਹੜੀਆਂ ਉਹ ਵੀ ਇਹ ਜਾਂ ਇਜ਼ਰਾਈਲ ਇਹ ਕਹਿੰਦਾ ਕਿ ਸਾਡੇ ਗਵਾਂਢ ਤੇ ਕਿੱਦਾਂ ਦੀ ਜਥੇਬੰਦੀ ਬੈਠੀ ਹੈ, ਕਿੱਦਾਂ ਦਾ ਜਿਹੜਾ ਹਮਾਸ ਬੈਠੀ ਆ, ਜਿਨ੍ਹਾਂ ਨੇ ਇਹ ਕਿਹਾ ਬਾਰ-ਬਾਰ ਕਿ 7 ਅਕਤੂਬਰ ਨੂੰ ਅਸੀਂ ਕਰਕੇ ਖੁਸ਼ ਵੀ ਹਾਂ ਤੇ ਜਦੋਂ ਸਾਨੂੰ ਮੌਕਾ ਮਿਲਿਆ ਅਸੀਂ ਦੁਹਰਾਵਾਂਗੇ ਵੀ। ਸੋ ਇਜ਼ਰਾਈਲ ਵਾਲੇ ਇਹ ਕਹਿੰਦੇ ਨੇ ਕਿ ਜਦੋਂ ਵਰਲਡ ਵਾਰ ਹੋਈਆਂ ਉਦੋਂ ਵੀ ਬਹੁਤ ਸਾਰੇ ਲੋਕ ਮਰੇ ਨੇ, ਕਿ ਕੀ ਅਮਰੀਕਾ ਪਿੱਛੇ ਹਟ ਗਿਆ ਸੀ, ਯੂਕੇ ਪਿੱਛੇ ਹਟ ਗਿਆ ਸੀ ਉਹਨਾਂ ਜੰਗਾਂ ਯੁੱਧਾਂ ਤੋਂ ਜਦੋਂ ਸਿਵਿਲੀਅਨਸ ਮਰ ਰਹੇ ਸੀਗੇ। ਸੋ ਖੈਰ ਇਜ਼ਰਾਈਲ ਆਪਣੋ ਆਪਣੇ ਜਿਹੜਾ ਕਹਿ ਲਓ ਕਿ ਉਹ ਵਟ ਅਬਾਊਟਰੀ ਚ ਪੈ ਜਾਂਦੇ ਆ ਹਰੇਕ ਵਾਰ ਉਹ, ਪਰ ਬਹੁਤ ਬੁਰੇ ਹਾਲਾਤ ਨੇ ਗਾਜ਼ਾ ਦੇ ਅੰਦਰ, ਬਹੁਤ ਬੁਰੇ ਹਾਲਾਤ ਨੇ ਤੇ ਡੈਫੀਨਿਟਲੀ ਇਹ ਜਿਹੜੀ ਆ ਵਾਰ ਹੈ ਸਟ੍ਰੇਟ ਵੇ ਜਿਹੜਾ ਬਿਨਾਂ ਇੱਕ ਵੀ ਸੈਕਿੰਡ ਜ਼ਾਏ ਹੋਇਆ ਇਹ ਰੁਕਣੀ ਚਾਹੀਦੀ ਆ ਤੇ ਕੋਈ ਵੀ ਇਹਦੀ ਕਿਸੇ ਵੀ ਤਰੀਕੇ ਨਾਲ ਜੋ ਵੀ ਮੈਕੈਨਿਜ਼ਮ ਬਣਾਉਣਾ ਚਾਹੀਦਾ ਕਿ ਹਮਾਸ ਵਾਲਿਆਂ ਨੂੰ ਉੱਥੋਂ ਕਿੱਦਾਂ ਪਰੇ ਕਰਨਾ ਇਜ਼ਰਾਈਲ ਨੇ ਜਾਂ ਕਿੱਦਾਂ ਇਜ਼ਰਾਈਲ ਨੇ ਇਸ ਚੀਜ਼ ਤੇ ਇਹ ਵੀ ਗੱਲ ਆ, ਫਿਰ ਲੋਕੀ ਕਹਿ ਰਹੇ ਨੇ ਕਿ ਜੇਕਰ ਇਜ਼ਰਾਈਲ ਚਾਹੁੰਦਾ ਕਿ ਸਾਰਾ ਕੁਝ ਸ਼ਾਂਤ ਹੋਵੇ ਤਾਂ ਫਿਰ ਇਜ਼ਰਾਈਲ ਇਹਨਾਂ ਨੂੰ ਜਿਹੜਾ ਟੂ ਸਟੇਟ ਸੋਲੂਸ਼ਨ ਤੇ ਆਵੇ, ਉਹ ਫਿਲਸਤੀਨ ਬਣ ਲੈਣ ਦੇਵੇ, ਪੈਲਸਟਾਈਨ ਉੱਥੇ ਬਣੇ ਤੇ ਇਜ਼ਰਾਈਲ ਵਾਲੇ ਵੀ ਖੁਸ਼ੀ ਵਸਣ, ਪੈਲਸਟਾਈਨ ਵਾਲੇ ਵੀ ਖੁਸ਼ੀ ਵਸਣ।
ਬਦਕਿਸਮਤੀ ਦੇ ਨਾਲ ਹਜੇ ਤਾਂ ਉਦਾਂ ਦੀਆਂ ਸਥਿਤੀਆਂ ਬਣਦੀਆਂ ਹੋਈਆਂ ਨਜ਼ਰ ਨਹੀਂ ਆ ਰਹੀਆਂ। ਸੋ ਪਰ ਇਹ ਜਿਹੜੀ ਕੱਲ ਅਮਰੀਕਾ ਦੇ ਵਿੱਚ ਘਟਨਾ ਹੋਈ ਹੈ, ਇਹਨੇ ਇੱਕ ਵਾਰ ਫਿਰ, ਅੱਛਾ, ਇਹਦੇ ਨਾਲ ਹੁਣ ਤੁਸੀਂ ਦੇਖ ਲਿਓ ਕਿ ਸੋਸ਼ਲ ਮੀਡੀਆ ਦੇ ਉੱਤੇ ਇਹ ਦੁਬਾਰਾ ਇਮੀਗ੍ਰੇਸ਼ਨ ਦੀ ਜਿਹੜੀ ਆ ਉਹ ਵੀ ਬਹੁਤ ਗੱਲ ਹੋਣੀ ਸ਼ੁਰੂ ਹੋ ਜਾਣੀ ਆ, ਖਾਸ ਕਰਕੇ ਅਮਰੀਕਾ ਦੇ ਵਿੱਚ, ਕਿਉਂਕਿ ਇਹ ਜਿਹੜਾ ਸ਼ਖਸ ਆ ਜਿਹਦੇ ਵੱਲੋਂ ਇਹ ਹਮਲਾ ਕੀਤਾ ਗਿਆ, ਪਹਿਲਾਂ ਤਾਂ ਇਹਨੇ ਅੱਠ ਜਣਿਆਂ ਨੂੰ ਉੱਥੇ ਫੱਟੜ ਕੀਤਾ। ਉਹਨਾਂ ਅੱਠਾਂ ਜਣਿਆਂ ਦੇ ਵਿੱਚ ਮੋਸਟਲੀ ਸਿਆਣੇ ਬਜ਼ੁਰਗ ਲੋਕ ਸੀਗੇ ਜਿਨ੍ਹਾਂ ਦੀ ਉਮਰ 52 ਤੋਂ 88 ਸਾਲਾਂ ਦੇ ਵਿੱਚ ਸੀਗੀ, ਜਿਹੜੇ ਅੱਠ ਜਣੇ ਫੱਟੜ ਹੋਏ ਨੇ। ਐਂਡ ਇਹ ਜਿਹੜਾ ਜਿਹਨੂੰ ਡਿਟੇਨ ਕੀਤਾ ਗਿਆ, ਜਿਹੜਾ ਸਸਪੈਕਟ ਆ, ਇਹਦਾ ਨਾਮ ਹੈਗਾ ਮੁਹੰਮਦ ਸਾਬਰੀ ਸੁਲੇਮਨ। FBI ਨੇ ਇਹਨੂੰ ਆਇਡੈਂਟੀਫਾਈ ਕੀਤਾ ਕਿ ਇਹ ਇਕੱਲਾ ਹੀ ਸਸਪੈਕਟ ਸੀਗਾ, ਇਹ ਇਕੱਲੇ ਦੇ ਵੱਲੋਂ ਇਹ ਕਾਰਾ ਕੀਤਾ ਗਿਆ। ਐਂਡ ਇਹਨੇ ਵੀ ਫ੍ਰੀ ਪੈਲਸਟਾਈਨ ਦਾ ਜਿਹੜਾ ਨਾਅਰਾ ਲਾਇਆ ਇਸ ਹਮਲੇ ਦੇ ਦਰਮਿਆਨ। ਜਿਵੇਂ ਤੁਸੀਂ ਜਾਣਦੇ ਹੋ ਕਿ 2 ਹਫ਼ਤੇ ਪਹਿਲਾਂ ਦੀ ਗੱਲ ਆ, ਜਾਂ ਹਜੇ 2 ਹਫ਼ਤੇ ਵੀ ਨਹੀਂ ਹੋਏ ਇਸ ਚੀਜ਼ ਨੂੰ, ਜਦੋਂ ਕਿ ਦੋ ਇਜ਼ਰਾਈਲੀ ਐਮਬੈਸੀ ਦੇ ਜਿਹੜੇ ਸਟਾਫ ਮੈਂਬਰ ਸੀਗੇ ਉਹਨਾਂ ਨੂੰ ਗੋਲੀ ਮਾਰ ਕੇ ਮਾਰ ਦਿੱਤਾ ਗਿਆ ਵਾਸ਼ਿੰਗਟਨ DC ਦੇ ਵਿੱਚ। ਤੇ ਉੱਥੇ ਜਿਹੜਾ ਇਹ ਹਮਲਾਵਰ ਸੀਗਾ ਉਹਨੇ ਵੀ ਫ੍ਰੀ ਫ੍ਰੀ ਪੈਲਸਟਾਈਨ ਦਾ ਨਾਅਰਾ ਲਾਇਆ ਜਦੋਂ ਉਹਨੂੰ ਗ੍ਰਿਫਤਾਰ ਕੀਤਾ ਜਾ ਰਿਹਾ ਸੀਗਾ। ਸੋ ਇਹ ਜਿਹੜਾ ਸੁਲੇਮਨ ਆ, ਇਹਦੇ ਵਿੱਚ ਇਮੀਗ੍ਰੇਸ਼ਨ ਮਾਈਗ੍ਰੇਸ਼ਨ ਦਾ ਮਸਲਾ ਮੈਂ ਤਾਂ ਕਰਕੇ ਕਹਿ ਰਿਹਾ ਕਿ ਜਿਹੜਾ ਸੁਲੇਮਨ ਆ, ਇਹਨੇ ਦੱਸਦੇ ਆ US ਦੇ ਅੰਦਰ, ਇਹ ਗੱਲ ਜਿਹੜੀ ਆ CNN report ਕਰ ਰਿਹਾ ਆਪਣੇ ਸੋਰਸਸ ਦੇ ਹਵਾਲੇ ਨਾਲ ਕਿ ਇਹਨੇ ਇੱਕ ਤਾਂ ਮੁਲਕ ਦੇ ਵਿੱਚ USA ਦੇ ਅੰਦਰ ਇਹਨੇ ਅਸਾਈਲਮ ਦੇ ਲਈ ਅਪਲਾਈ ਕੀਤਾ ਸੀਗਾ ਤੇ ਇੱਕ ਇਹਨੂੰ 2005 ਦੇ ਵਿੱਚ ਡਿਨਾਈ ਕੀਤਾ ਗਿਆ ਸੀਗਾ, ਮੁਲਕ ਦੇ US ਦੇ ਅੰਦਰ ਐਂਟਰ ਕਰਨ ਦੇ ਲਈ ਜਿਹੜਾ ਵੀਜ਼ਾ ਇਹਨੂੰ ਨਹੀਂ ਸੀ ਦਿੱਤਾ ਗਿਆ। ਸੋ ਹੁਣ ਇਹ US ਦੇ ਵਿੱਚ ਐਂਟਰ ਕਿੱਦਾਂ ਹੋਇਆ, ਇਹਦੇ ਬਾਬਤ ਹਜੇ ਕਿਸੇ ਨੂੰ ਪਤਾ ਨਹੀਂ, ਪਰ CNN ਦੀ ਇਸ ਰਿਪੋਰਟ ਦੇ ਮੁਤਾਬਕ White House Deputy Chief of Staff Stephen Miller ਦਾ ਇਹ ਕਹਿਣਾ ਆ ਕਿ ਜਿਹੜਾ ਇਹ ਸੁਲੇਮਨ ਆ, ਇਹ ਜਿਹੜਾ ਮੁਹੰਮਦ ਸਾਬਰੀ ਸੁਲੇਮਨ ਜਿਹਨੇ ਹਮਲਾ ਕੀਤਾ ਜਿਹੜੇ ਸ਼ਾਂਤਮਈ ਲੋਕਾਂ ਦੇ ਉੱਤੇ, ਇਹ ਇਲੀਗਲੀ ਓਵਰਸਟੇਡ ਸੀਗਾ। ਇਹ ਜਿਹੜਾ ਗੈਰ ਕਾਨੂੰਨੀ ਢੰਗ ਦੇ ਨਾਲ ਉੱਥੇ ਓਵਰਸਟੇ ਹੋ ਕੇ ਉੱਥੇ ਇਹ ਰਹਿ ਰਿਹਾ ਸੀਗਾ। ਅੱਛਾ, ਇਹ ਜਿਹੜੇ ਲੋਕ ਸੀਗੇ ਜਿਨ੍ਹਾਂ ਦੇ ਉੱਤੇ ਇਹਨੇ ਅਟੈਕ ਕੀਤਾ, ਜਿਨ੍ਹਾਂ ਨੂੰ ਜਲਾਉਣ ਦੀ ਕੋਸ਼ਿਸ਼ ਕੀਤੀ, ਅੱਗ ਲਾਉਣ ਦੀ ਕੋਸ਼ਿਸ਼ ਕੀਤੀ, ਇਹਨਾਂ ਦੇ ਵੱਲੋਂ ਜਿਹੜਾ ਉੱਥੇ ਇਹ ਗਰੁੱਪ ਜਿਹੜਾ ਪ੍ਰੋਟੈਸਟ ਕਰ ਰਿਹਾ ਸੀਗਾ, ਕਿਹਦੇ ਹੱਕ ਦੇ ਵਿੱਚ? ਉਹ ਲੋਕ ਜਿਨ੍ਹਾਂ ਨੂੰ ਕਿ ਹਮਾਸ ਵਾਲਿਆਂ ਨੇ 7 ਅਕਤੂਬਰ ਨੂੰ ਅਗਵਾ ਕਰ ਲਿਆ ਸੀ। ਹਮਾਸ ਨੇ ਜਾਂ ਇਸਲਾਮਿਕ ਜਿਹਾਦ, ਜਿੰਨੀਆਂ ਵੀ ਉੱਥੇ ਜਥੇਬੰਦੀਆਂ ਨੇ, ਜਿਨ੍ਹਾਂ ਨੇ ਅਟੈਕ ਕੀਤਾ 7 ਅਕਤੂਬਰ ਦਾ। 7 ਅਕਤੂਬਰ ਦਾ ਅਟੈਕ ਕਰਕੇ ਤੁਹਾਨੂੰ ਪਤਾ ਕਿ ਇਹਨਾਂ ਨੇ ਜਿਹੜਾ ਹਮਾਸ ਸੀਗੀ, ਇਸਲਾਮਿਕ ਜਿਹਾਦ ਸੀ ਜਾਂ ਹੋਰ ਜਿਹੜੀਆਂ ਵੀ ਜਥੇਬੰਦੀਆਂ ਨੇ ਅਟੈਕ ਕੀਤਾ ਇਜ਼ਰਾਈਲ ਦੇ ਉੱਤੇ, ਇਹਨਾਂ ਨੇ 1200 ਦੇ ਕਰੀਬ ਲੋਕਾਂ ਨੂੰ, 1200 ਜਾਂ 1200 ਤੋਂ ਜ਼ਿਆਦਾ ਲੋਕਾਂ ਨੂੰ ਮਾਰ ਦਿੱਤਾ ਇਜ਼ਰਾਈਲ ਦੇ ਅੰਦਰ ਜਾ ਕੇ, ਜਿਹੜੀ ਜੂਇਸ਼ ਕਮਿਊਨਿਟੀ ਦੇ ਲੋਕ ਸੀਗੇ। 200 ਤੋਂ ਤਕਰੀਬਨ 251, 200 ਤੋਂ ਜ਼ਿਆਦਾ ਲੋਕਾਂ ਨੂੰ ਕਹਿ ਲਓ ਕਿ ਇਹਨਾਂ ਨੇ ਅਗਵਾ ਕਰ ਲਿਆ ਹਮਾਸ ਵਾਲਿਆਂ ਨੇ, ਤੇ ਅਗਵਾ ਕਰਕੇ ਇਹਨਾਂ ਨੂੰ ਗਾਜ਼ਾ ਦੇ ਅੰਦਰ ਲੈ ਆਏ। ਉਹਨਾਂ ਦੇ ਵਿੱਚੋਂ ਕਈ ਲੋਕਾਂ ਨੂੰ ਛੁਡਵਾ ਲਿਆ ਗਿਆ, ਕਈ ਲੋਕ ਜਿਹੜੇ ਮਾਰੇ ਗਏ ਨੇ ਤੇ ਕਈ ਲੋਕ ਹਜੇ ਵੀ ਕਬਜ਼ੇ ਦੇ ਵਿੱਚ ਨੇ, ਹਮਾਸ ਦੇ ਕਬਜ਼ੇ ਦੇ ਵਿੱਚ ਨੇ ਗਾਜ਼ਾ ਦੇ ਅੰਦਰ। ਉਹਨਾਂ ਲੋਕਾਂ ਦੇ ਸਮਰਥਨ ਦੇ ਵਿੱਚ ਇਹ ਜਿਹੜੇ ਜੂਇਸ਼ ਕਮਿਊਨਿਟੀ ਦੇ ਲੋਕ ਸੀਗੇ, ਇਹ ਉੱਥੇ ਪ੍ਰੋਟੈਸਟ ਕਰ ਰਹੇ ਸੀਗੇ ਕਿ ਉਹਨਾਂ ਦੇ ਹੱਕ ਦੇ ਵਿੱਚ, ਤੇ ਇਹਨਾਂ ਦੇ ਉੱਤੇ ਆ ਕੇ ਇਹਨਾਂ ਨੇ ਅਟੈਕ ਕਰ ਦਿੱਤਾ ਫ੍ਰੀ ਪੈਲਸਟਾਈਨ ਦਾ ਜਿਹੜਾ ਨਾਮ ਲੈ ਕੇ। ਆਬਵੀਅਸਲੀ ਬੈਂਜਾਮਿਨ ਨੇਤਨਯਾਹੂ ਨੇ ਵੀ ਇਹਦੀ ਨਿੰਦਾ ਵੀ ਕੀਤੀ ਆ, ਜਿਹੜਾ ਉਹਨੇ ਵੀ ਕਿਹਾ ਕਿ ਜਿਹੜਾ ਐਂਟੀ ਸੈਮਿਟਿਜ਼ਮ ਦੀਆਂ ਇਸ ਤਰੀਕੇ ਦੀਆਂ ਜਿਹੜੀਆਂ ਘਟਨਾਵਾਂ ਜੂਇਸ਼ ਲੋਕਾਂ ਦੇ ਖਿਲਾਫ ਹੋ ਰਹੀਆਂ ਨੇ, ਇਹਨੂੰ ਠੱਲ੍ਹ ਪਾਉਣ ਦੀ ਜ਼ਰੂਰਤ ਆ। ਤੇ ਜੇਕਰ ਵੈਸੇ ਆਪਾਂ ਦੇਖੀਏ ਤਾਂ ਫਿਲਸਤੀਨ ਦੇ ਅੰਦਰ ਹਾਲਾਤ ਬਹੁਤ ਜ਼ਿਆਦਾ ਖਰਾਬ ਨੇ ਜੀ। ਉੱਥੇ ਤਾਂ ਜਦੋਂ ਏਡ ਵੰਡਦੇ ਆ, ਉੱਥੇ ਕੋਈ ਨਾ ਕੋਈ ਮਸਲਾ ਹੋ ਜਾਂਦਾ। ਕੱਲ੍ਹ ਵੀ ਜਿਹੜਾ ਉੱਥੇ ਇੱਕ ਏਡ ਸੈਂਟਰ ਦੇ ਉੱਤੇ ਇਸੇ ਤਰੀਕੇ ਨਾਲ ਜਿਹੜਾ ਫਾਇਰਿੰਗ ਦੀਆਂ ਖਬਰਾਂ ਲਗਾਤਾਰ ਜਿਹੜੀਆਂ ਹਾਸਲ ਹੋ ਰਹੀਆਂ ਨੇ। 50,000 ਤੋਂ ਜ਼ਿਆਦਾ ਲੋਕ ਤੁਹਾਨੂੰ ਪਤਾ ਕਿ ਆਲਰੇਡੀ ਗਾਜ਼ਾ ਦੇ ਅੰਦਰ ਮਾਰੇ ਜਾ ਚੁੱਕੇ ਨੇ। ਇਹਦੇ ਨਾਲ ਨਾਲ ਜੀ ਲੰਘੇ ਦਿਨਾਂ ਦੇ ਵਿੱਚ ਮੈਂ ਇੱਕ ਟੌਮ ਫਲੈਚਰ, ਜਿਹੜੇ ਯੂਨਾਈਟਿਡ ਨੇਸ਼ਨ ਹਿਊਮੈਨਿਟੇਰੀਅਨ Chief ਨੇ, ਉਹਨਾਂ ਦਾ ਇੱਕ ਬਿਆਨ ਤੁਹਾਡੇ ਨਾਲ ਸਾਂਝਾ ਕੀਤਾ ਸੀਗਾ। ਉਹਨਾਂ ਨੇ ਕਿਹਾ ਸੀਗਾ ਕਿ ਜੇਕਰ 48 ਘੰਟਿਆਂ ਦੇ ਵਿੱਚ ਵਿੱਚ ਬੱਚਿਆਂ ਨੂੰ ਮਦਦ, ਉੱਥੇ ਗਾਜ਼ਾ ਦੇ ਅੰਦਰ ਮਦਦ ਨਹੀਂ ਪਹੁੰਚਦੀ, ਤਾਂ 14,000 ਬੱਚੇ ਜਿਹੜੇ ਮਾਰੇ ਜਾ ਸਕਦੇ ਆ। ਇਸ ਬਿਆਨ ਤੋਂ ਉਹਨਾਂ ਨੇ ਰਿਟਰੈਕਟ ਕਰ ਲਿਆ ਸੀ, ਇਸ ਸਟੇਟਮੈਂਟ ਤੋਂ ਪਿੱਛੇ ਹਟ ਗਏ ਸੀਗੇ। ਬਾਅਦ ਵਿੱਚ ਯੂਐਨ ਦੇ ਵੱਲੋਂ ਕਿਹਾ ਗਿਆ ਕਿ ਐਕਚੁਅਲੀ ਉਹ ਜਿਹੜਾ ਮਿਸਰੈਡ ਕਰ ਗਏ ਜਾਂ ਉਹਨਾਂ ਨੂੰ ਬਾਈ ਮਿਸਟੇਕ ਉਹਨਾਂ ਤੋਂ ਗਲਤੀ ਲੱਗ ਗਈ। ਐਕਚੁਅਲੀ ਉਹਨਾਂ ਨੇ ਇਹ ਕਹਿਣਾ ਸੀ ਕਿ ਜੇ ਲੰਬਾ ਸਮਾਂ ਜਿਹੜਾ ਏਡ ਨਾ ਪਹੁੰਚੀ ਤਾਂ ਵੀ ਬਹੁਤ ਜ਼ਿਆਦਾ ਬੱਚੇ ਜਿਹੜਾ ਯੂਐਨ ਦੇ ਆਪਣੇ ਗਾਜ਼ਾ ਦੇ ਅੰਦਰ ਜਿਹੜੇ ਆ ਮਾਰੇ ਜਾ ਸਕਦੇ ਨੇ। ਈਵਨ ਦੋ ਕਿ ਇਹ ਕਰੈਕਸ਼ਨ ਵੀ ਉਹਨਾਂ ਨੇ ਕੀਤੀ, ਪਰ ਸਟਿਲ ਟੌਮ ਫਲੈਚਰ ਨੇ ਜਿਹੜਾ ਉਹਨਾਂ ਨੇ ਇਸ ਗੱਲ ਦੇ ਉੱਤੇ ਜਿਹੜਾ ਜ਼ੋਰ ਦਿੱਤਾ ਕਿ ਗਾਜ਼ਾ ਦੇ ਅੰਦਰ ਜਿਹੜੇ ਕੰਡੀਸ਼ਨਸ ਨੇ, ਹਿਊਮੈਨਿਟੇਰੀਅਨ ਕੰਡੀਸ਼ਨਸ ਨੇ, ਉਹ ਬਹੁਤ ਜ਼ਿਆਦਾ ਬੁਰੇ ਨੇ। ਤੇ ਉਹਨਾਂ ਨੇ ਇਸ ਗੱਲ ਦੇ ਉੱਤੇ ਵੀ ਜਦੋਂ ਉਹਨਾਂ ਦੀ ਯੂਐਨ ਸਿਕਿਉਰਿਟੀ ਕਾਉਂਸਲ ਦੇ ਵਿੱਚ ਬਰੀਫਿੰਗ ਹੋਈ ਆ, ਉਹਦੇ ਵਿੱਚ ਉਹਨਾਂ ਨੇ ਦੱਸਿਆ ਕਿ 17,000 ਬੱਚੇ ਜਿਹੜਿਆਂ ਨੂੰ ਕਿ ਆਪਣੇ ਮਾਪੇ ਤੋਂ ਵਿਛੋੜ ਦਿੱਤਾ ਗਿਆ ਹੈ ਜਾਂ ਵਿਛੜ ਗਏ ਨੇ ਆਪਣੇ ਮਾਪਿਆਂ ਤੋਂ, ਐਂਡ ਅੰਦਾਜ਼ਨ 1 ਮਿਲੀਅਨ ਜਿਹੜੇ ਬੱਚੇ ਨੇ ਜਿਨ੍ਹਾਂ ਨੂੰ ਕਿ ਮੈਂਟਲ ਹੈਲਥ ਸਪੋਰਟ ਦੀ ਜ਼ਰੂਰਤ ਆ, 10 ਲੱਖ ਬੱਚਿਆਂ ਨੂੰ ਮੈਂਟਲ ਹੈਲਥ ਸਪੋਰਟ ਦੀ ਜ਼ਰੂਰਤ ਆ, ਕਿਉਂਕਿ ਜਿਸ ਤਰੀਕੇ ਦੇ ਕਨਫਲਿਕਟ ਦੇ ਵਿੱਚੋਂ ਉਹ ਲੰਘ ਰਹੇ ਨੇ। ਸੋ ਖੈਰ, ਲਗਾਤਾਰ ਤੁਹਾਡੇ ਨਾਲ ਜੁੜਦੇ ਰਵਾਂਗੇ। ਆਪਣਾ ਤੇ ਆਪਣੇ ਇਸ ਚੈਨਲ ਦਾ ਖਿਆਲ ਰੱਖਿਓ। ਮੈਂ ਹਾਂ Dev Inder Singh, ਸਾਰਿਆਂ ਨੂੰ ਸਤਿ ਸ੍ਰੀ ਅਕਾਲ।